ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਬਾਜਵੰਦ ਪਾਸ਼ਾ ਜੀ ਦੇ ਦਰ ਤੇ ਗੁਰੂ ਰਾਮਦਾਸ ਪਾਸ਼ਾ ਜੀ ਦੇ ਦਰ ਸਦਕੇ ਜੋ ਮੇਰੇ ਤੇ ਕਿਰਪਾ ਹੋਈ ਮੈਨੂੰ ਪਹਿਲਾ ਵਿਧਾਨ ਸਭਾ ਚ ਜਾਣ ਦਾ ਮੌਕਾ ਮਿਲਿਆ ਔਰ ਫਿਰ ਗੁਰੂ ਸਾਹਿਬ ਦੀ ਰਹਿਮਤ ਬਖਸ਼ਿਸ਼ ਸਦਕੇ ਮੈਨੂੰ ਦਿੱਲੀ ਦੀ ਵਿਜਾਰਸ ਜਾਣ ਦਾ ਮੌਕਾ ਮਿਲਿਆ ਮੈਂ ਗੁਰੂ ਸਾਹਿਬ ਜੀ ਦਾ ਧੰਨਵਾਦ ਕਰਨ ਵਾਸਤੇ ਸ੍ਰੀ ਦਰਬਾਰ ਸਾਹਿਬ ਨਤਮਸਤਕੋਣ ਤੋਂ ਪਹੁੰਚੇ ਮੈਂ ਸਾਰੇ ਆਪਣੀ ਲੀਡਰਸ਼ਿਪ ਦਾ ਸਾਡੇ ਸਤਕਾਰਯੋ ਪੰਜਾਬ ਦੇ ਸਾਫਕਾ ਪ੍ਰਧਾਨ ਮਨਨਜਨ ਕਾਲੀਆ ਜੀ ਦਾ ਸਾਡੇ ਸਾਫਕਾ ਮੰਤਰੀ ਸੋਮਪ੍ਰਕਾਸ਼ ਜੀ ਦਾ ਸਾਡੇ ਜਨਸਕਟਰ ਸਾਹ ਪਰਮੇਂਦਰ ਸਿੰਘ ਰਾਜ ਜੀ ਦਾ ਸਾਡੇ ਸ਼ਵੇਤ ਮਲਿਕ ਸਾਹ ਦਾ ਔਰ ਸੰਧੂ ਸਾਹ ਦਾ ਜ਼ਿਲ੍ਹਾ ਅਧਿਕਾਰੀ ਦਾ ਜੀਡੀ ਭੰਡਾਰੀ ਸਾਹਿਬ ਪਰਿਵਾਰੀ ਸਾਹਿਬ ਦਾ ਸਭ ਦਾ ਮੈਂ ਧੰਨਵਾਦ ਕਰਦਾ ਹਾਂ ਬਹੁਤ ਜਿੰਨੇ ਧਿਆਨ ਤੇ ਮਾਰ ਦਿੱਤਾ ਹੈ ਦਿੱਲੀ ਦੇ ਅੰਦਰ ਜਿਹੜੇ ਲੋਕਾਂ ਨੇ ਬਹੁਤ ਮਾਨ ਦਿੱਤਾ ਹੈ ਦਿੱਲੀ ਦੀ ਸੰਗਤ ਨੇ ਬਹੁਤ ਕਿਰਪਾ ਕੀਤੀ ਹੈ ਪਰ ਇੱਕ ਨਮਾ ਇਤਿਹਾਸ ਦਿੱਲੀ ਅੰਦਰ ਚਿਰ ਗਿਆ ਜੋ ਦਿੱਲੀ ਦੇ ਅੰਦਰ ਚੋਥਰ ਚਪਕੀ ਰਾਜਨੀਤੀ ਕਰਦੇ ਸੀਗੇ ਉਹਨਾਂ ਨੂੰ ਛੇ ਪਰਦਾ ਕਰਕੇ ਤੇ ਉਹਨਾਂ ਨੂੰ ਦਿੱਲੀ ਚੋਂ ਬਾਹਰ ਕੱਢਣ ਦਾ ਕੰਮ ਸੀ ਜਿਹੜੀ ਆਫਤਾ ਬਣ ਗਈ ਸੀ ਦਿੱਲੀ ਵਾਸਤੇ ਉਸ ਆਫਤਾ ਦੀ ਬਿਮਾਰੀ ਲੋ ਦਿੱਲੀ ਦੇ ਲੋਕਾਂ ਨੇ ਭਾਰ ਕੀਤਾ ਅੱਜ ਮੈਂ ਜਦੋਂ ਕਹਿੰਦਾ ਸੀ ਲੋਕਸ਼ਦ ਮੇਰੀ ਗੱਲ ਨਹੀਂ ਮੰਨਦੇ ਸੀ ਮੇਰੇ ਪ੍ਰਾਣੇ ਸਾਰੇ ਬੈਂਡ ਘਾਟੇ ਦੇਖੋ ਮੈਂ ਇਹ ਹੀ ਕਹਿੰਦਾ ਸੀ ਅਰਵਿੰਦ ਕੇਜਰੀਵਾਲ ਜੀ ਐਕਸ ਚੀਫ ਮਿਨਿਸਟਰ ਦੇ ਨਾਮ ਨਾਲ ਐਕਸ ਐਮ ਐਲ ਏ ਹੋਣਗੇ ਮਨੀਸ਼ ਸੁਸੋਧਿਆ ਜੀ ਐਕਸ ਡਿਪਟੀ ਚੀਫ ਮਿਨਿਸਟਰ ਸਾਹਿਬ ਨਾਲ ਐਕਸ ਐਮ ਐਲ ਏ ਹੋਣਗੇ ਅਤੀਸੀ ਮੈਂ ਕਹਾਂ ਜੀ ਥੋੜੀ ਬਹੁਤੇ ਵੋਟਾਂ ਜਿੱਤ ਸਕਦੀ ਆ ਅਲਟੀਮੇਟਲੀ ਉਹੀ ਹੋਇਆ ਅਸੀਂ ਬਾਰ ਬਾਰ ਕਹਿੰਦੇ ਸੀ ਕਿ 40 ਸੀਟਾਂ ਤੇ ਸਾਡੀ ਕੋਈ ਲੜਾਈ ਨਹੀਂ ਅਸੀਂ 54 ਸੀਟਾਂ ਦੇ ਉੱਤੇ ਜਿੱਤ ਹਾਸਲ ਕਰਾਂਗੇ 14 ਸੀਟਾਂ ਜਿਹੜੀਆਂ ਸਾਡੀ ਫਾਈਟੰਦਰ ਨੇ 40 ਸੀਟਾਂ ਸਾਡੀ ਫਾਈਟ ਚ ਨਹੀਂ ਸੀ ਗਿਆ ਇੱਕ ਤਰਫਾ ਅਸੀਂ ਜਿੱਤ ਪਏ ਸੀ ਔਰ ਉਹੀ ਹੋਇਆ ਉਹਨਾਂ 14 ਸੀਟਾਂ ਚੋਂ ਜਿਹੜੀ ਅਸੀਂ 8 ਸੀਟਾਂ ਜਿੱਤੇ ਔਰ 6 ਸੀਟਾਂ ਥੋੜੇ ਮਾਰਜਿਨ ਨਾਲ ਪਰ ਦਿੱਲੀ ਨੂੰ ਬੜੀਆਂ ਆਸਾਂ ਨੇ ਬੜੀਆਂ ਉਮੀਦਾਂ ਨੇ ਦਿੱਲੀ ਨੂੰ 12 ਸਾਲ ਚ ਆਮ ਆਦਮੀ ਪਾਰਟੀ ਨੇ ਲੁੱਟਿਆ ਵੀ ਕੁੱਟਿਆ ਵੀ ਤੇ ਬਰਬਾਦ ਵੀ ਕੀਤਾ ਤੇ ਉਜਾੜਿਆ ਵੀ ਰਾਜਸੀ ਗੁਰੂ ਸਾਹਿਬ ਦੇ ਚਰਨਾਚਾਈ ਬੇਨਤੀ ਜੋਦਰੀ ਅਰਦਾਸ ਕਰਨ ਆਇਆ ਗੁਰੂ ਸਾਹਿਬ ਸਾਨੂੰ ਬਲ ਬਖਸ਼ਣ ਗੁਰਗ੍ਰੰਥ ਸਾਹਿਬ ਮਹਾਰਾਜ ਜੀ ਦੇ ਤਰਸ ਨਾਲ ਅਸੀਂ ਦਿੱਲੀ ਦੇ ਇਹਨਾਂ ਲੋਕਾਂ ਦੀ ਉਮੀਦਾਰੇ ਖਰੇ ਉਤਰ ਸਕੀਏ ਔਰ ਜੇ ਇਸ ਤਰੀਕੇ ਦਿੱਲੀ ਲੋਕਾਂ ਨੇ ਮੰਡੇਟ ਦਿੱਤਾ ਏ ਉਸੇ ਤਰੀਕੇ ਉਹਨਾਂ ਦੀਆਂ ਜਿਹੜੀਆਂ ਭਾਵਨਾ ਸੀ ਔਰ ਮੋਦੀ ਜੀ ਦੀ ਜਿਹੜੀ ਕਮਿਟਮੈਂਟ ਸੀ ਕਿ ਦਿੱਲੀ ਦੇ ਲੋਕਾਂ ਦੇ ਨਾਲ ਉਹਨੂੰ ਅਸੀਂ ਪੂਰੀ ਕਰ ਸਕੀਏ ਸੋ ਇਸੇ ਵਾਸਤੇ ਗੁਰੂ ਸਾਹਿਬ ਦਾ ਹੰਤੰਨ ਸਾਹਿਬ ਸ੍ਰੀ ਗੁਰੂ ਗਰੰຊਾਈ ਮਹਾਰਾਜ ਦਾ ਗੁਰੂ ਰਾਮਦਾਸ ਪਾਸ਼ਾ ਜੀ ਦੇ ਕਾਰਨਦਰ ਆਸ਼ੀਰਵਾਦ ਲੈਣ ਲਈ ਪੈਂਤੜੀਆਂ ਜੋਤੜੀਆਂ ਅਰਦਾਸਾਂ ਕਰਦੇ ਆਏ ਸਰਸਾ ਜੀ ਆਪ ਜਿਹੜੀ ਸ਼ਰਾਬ ਪਾਲਿਸੀ ਦੀ ਗੱਲ ਹਮੇਸ਼ਾ ਦਿੱਲੀ ਚ ਹੁੰਦੀ ਰਹੀ ਚੋਣਵੀ ਮੁੱਦਾ ਵੀ ਬਣਿਆ ਤੇ ਕੀ ਤੁਹਾਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਵੀ ਸੇਮ ਸ਼ਰਾਬ ਜਿਹੜੀ ਸ਼ਰਾਬ ਪਾਲਿਸੀ ਚੱਲ ਰਹੀ ਹੈ ਉਹਦੀ ਵੀ ਜਾਂਚ ਹੋਣੀ ਚਾਹੀਦੀ ਹੈ ENEA CBI ਤੋਂ ਦੇਖੋ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਇਹ ਬਹੁਤ ਛੋਟੀਆਂ ਚੀਜ਼ਾਂ ਨੇ ਖਾਲੀ ਸ਼ਰਾਬ ਪਾਲਿਸੀ ਨਹੀਂ ਇਹ ਬਹੁਤ ਛੋਟੀਆਂ ਆ ਅੱਜ ਤੁਸੀਂ ਦੇਖੋ ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ ਅੱਜ ਤੁਸੀਂ ਇਹ ਇਹ ਸਰਕਾਰ ਨੇ ਤੁਹਾਨੂੰ ਕਿੱਥੇ ਪਹੁੰਚਾ ਦਿੱਤਾ ਅੱਜ ਜੋ ਦਿੱਲੀ ਨੂੰ ਜਾੜ ਕੇ ਆਏ ਨੇ ਉਹ ਕਹਿ ਰਹੇ ਹੁਣ ਅਸੀਂ ਦਿੱਲੀ ਦਾ ਮਾਡਲ ਪੰਜਾਬ 'ਚ ਲੈ ਕੇ ਆਏ ਕੀ ਅਧਿਕਾਰ ਆ ਮਨੀਸ਼ ਸੁਸੋਦੀ ਇੱਥੇ ਘੁੰਮ ਰਹੇ ਸਕੂਲਾਂ 'ਚ ਦਿੱਦੇ ਸਕੂਲਾਂ ਨੂੰ ਜਾੜਨ ਤੋਂ ਬਾਅਦ ਪੰਜਾਬ ਨੂੰ ਦੋਵੇਂ ਦੋਹੇ ਹੱਥਿਆਂ ਨਾਲ ਲੁੱਟਣ ਦਾ ਕੰਮ ਕੀਤਾ ਹੈ ਔਰ ਪੰਜਾਬ ਇਸ ਕਦਰ ਅੱਜ ਇਸ ਸਥਾਨ ਤੇ ਆ ਗਿਆ ਹੈ ਮੈਂ ਤੁਹਾਨੂੰ ਇੱਕ ਛੋਟੀ ਜੀ ਗੱਲ ਕਹਿਣਾ ਚਾਹਣਾ ਹੈ ਜੇ ਮੇਰੇ ਪੰਜਾਬ ਦੇ ਲੋਕ ਇਸ ਨੂੰ ਸਮਝ ਸਕਣ ਭਗਵੰਤ ਮਾਨ ਜੀ ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਲੀਡਰਾਂ ਦਿੱਲੀ ਚੋਂ ਲਿਆ ਕੇ ਪੰਜਾਬ ਚ ਬਾੜਦੇ ਪਏ ਨੇ ਪਹਿਲਾਂ ਤੁਹਾਡੀਆਂ ਸਾਰੀਆਂ ਰਾਜ ਸਭਾ ਖੋ ਕੇ ਲੈ ਗਏ ਤੁਹਾਡੀਆਂ ਤੁਹਾਡੀਆਂ ਰਾਜ ਸਭਾ ਖਰੀਦ ਲਈਆਂ ਮੈਂ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹਣਾ ਹੈ ਤੁਸੀਂ ਦੇਖੋ ਆਮ ਆਦਮੀ ਪਾਰਟੀ ਨੇ ਪੰਜਾਬ ਤੁਹਾਡਾ ਹੱਕ ਤੋੜ ਤੋ ਖੋਇਆ ਦਿੱਲੀ ਚ 12 ਸਾਲ ਤੱਕ ਦਿੱਲੀ ਦੀ ਮੁਜ਼ਾਹਰਤ ਚ ਸਿੱਖ ਮੰਤਰੀ ਉਪਰਾਂ ਰੱਖਿਆ ਦਿੱਲੀ ਦਾ ਸਾਡਾ ਹੋਇਆ ਪੰਜਾਬੀਆਂ ਦਾ ਸਿੱਖਾਂ ਦਾ ਮੈਂ ਧੰਨਵਾਦ ਕਰਦਾ ਮੋਦੀ ਜੀ ਦਾ 12 ਸਾਲਾ ਬਾਅਦ ਆਖਰੀ ਸਾਡੇ ਅਰਵਿੰਦਰ ਸਿੰਘ ਲਵਲੀ ਜੀ ਆਖਰੀ ਮੰਤਰੀ ਸੀ 2013 ਚ ਉਸ ਤੋਂ ਬਾਅਦ ਦੁਬਾਰਾ ਕਦੀ ਉਹਨਾਂ ਨੇ ਸਿੱਖ ਮੰਤਰੀ ਨਹੀਂ ਬਣ ਦਿੱਤਾ ਵਾਪਸ ਆ ਕੇ ਹੁਣ 2025 ਦੇ ਅੰਦਰ 12 ਸਾਲਾਂ ਦੇ ਬਾਅਦ ਦਿੱਲੀ ਦੀ ਬਜ਼ਾਰਤ ਅੰਦਰ ਪੰਜਾਬੀ ਨੂੰ ਔਰ ਸਿੱਖ ਨੂੰ ਮਾਨ ਮਿਲਿਆ। ਲਾ ਅਬ ਭਾਜਪੀ ਦੀ ਸਰਕਾਰ ਚ ਰਹਾ ਕਾਂਗਰਸ ਸਰਕਾਰ ਚ ਕੋਈ ਐਸੀ ਜਨਉਦੀ ਵਿਧਾਨ ਸਭਾ ਬਣੀ ਆ ਜਦੋਂ ਦੀ ਵਿਧਾਨ ਸਭਾ ਦਾ ਗਠਨ ਹੋਇਆ ਕੋਈ ਐਸੀ ਸਰਕਾਰ ਨਹੀਂ ਸੀ ਜਿੱਦੇ ਚ ਪੰਜਾਬੀਆਂ ਨੂੰ ਔਰ ਸਿੱਖ ਨੂੰ ਦਾਕ ਨਾਮ ਮਿਲਿਆ ਹੋਵੇ ਪਹਿਲੀ ਵਾਰ ਹੋਇਆ ਏ। ਇਸੇ ਤਰ੍ਹਾਂ ਹੁਣ ਦਿੱਲੀ ਚੋਂ ਇਹ ਪੰਜਾਬ ਚ ਆੜਾ ਏ। ਪਹਿਲਾਂ ਤੁਹਾਡੀਆਂ ਰਾਜ ਸਭਾ ਵਿੱਚ ਤੀਆਂ ਮੈਨੂੰ ਦੱਸੋ ਰਾكب ਚੱਡੇ ਦਾ ਕੀ ਆ ਪੰਜਾਬ ਅੰਦਰ ਉਹਨੂੰ ਕਿਸ ਕੈਪੈਸਿਟੀ ਚ ਰਾਜ ਸਭਾ ਦਿੱਤੀ ਆ? ਜਾ ਜਿਹੜੇ ਤਿੰਨ ਰਾਜ ਸਭਾ ਵੇਚ ਕੇ ਪੈਸੇ ਲੈ ਕੇ ਰਾਜ ਸਭਾ ਵੇਚਤੀਆਂ ਜਿਹੜਾ ਇਹਨਾਂ ਦਾ ਮਹਾ ਮੰਤਰੀ ਆ ਸੰਦੀਪ ਪਾਠਕ ਉਹਦਾ ਕੀ ਆ ਦਿੱਲੀ ਅੰਦਰ ਉਹ ਸੰਦੀਪ ਪਾਠਕ ਅੱਜ ਤੁਹਾਡੇ ਤੇ ਰਾਜ ਕਰਦਾ ਪਿਆ ਜਾ ਕੇ ਕਦੀ ਦੇਖੋ ਸੈਕਟਰੀਏਟ ਅੰਦਰ ਭਗਵੰਤ ਮਾਨ ਤੇ ਵਿਚਾਰਾ ਆਉਂਦਾ ਤੇ ਚਲੇ ਜਾਂਦਾ ਉਹ ਤੇ ਹੁਣ ਕਹਿਣ ਜੋਗੇ ਵੀ ਕੁਝ ਨਹੀਂ ਉਹਦੇ ਪੱਲੇ ਤੇ ਵਿਚਾਰਦੇ ਨੇ ਛੱਡਿਆ ਹੀ ਕੁਝ ਨਹੀਂ ਉਹਦੇ ਦਫ਼ਤਰਾਂ ਦੇ ਨਾਲ ਐਡਵਾਈਜ਼ਰ ਉਹ ਤੋਂ ਕੇਜਰੀਵਾਲ ਨੇ ਭੇਜਿਆ ਉਹਦੇ ਦਫ਼ਤਰਾਂ ਦੇ ਅੰਦਰ 77 ਇਜਰੀਵਾਲਦੇ ਭੇਜਿਆ ਉਹਦੇ ਪੀਏ ਕੇਜਰੀਵਾਲਦੇ ਭੇਜੇ ਆ ਸਰਕਾਰ ਕੇਜਰੀਵਾਲ ਜੀ ਚਲਾ ਰਹੇ ਨੇ ਔਰ ਜਿਸ ਤਰੀਕੇ ਦੋਹੇ ਤੇ ਅੱਠਾਂ ਡੁੱਟਦੇ ਪਏ ਨੇ ਪੰਜਾਬ ਦਾ ਅਰਬਾਂ ਰੁਪਿਆ ਪਹਿਲਾਂ ਤੇ ਵਿਦੇਸ਼ਾਂ ਚ ਜਾ ਰਿਹਾ ਉਹ ਬੱਚਿਆਂ ਨੂੰ ਮਾਧਿਅਮ ਤੇ ਕੋਈ 50 ਲੱਖ ਖਰਚ ਕੇ ਜਾਂਦਾ 80 ਲੱਖ ਖਰਚ ਕੇ ਜਾਂਦਾ ਕੋਈ ਐਜੂਕੇਸ਼ਨ ਨਾਮ ਤੇ ਆ ਰਿਹਾ ਹੁਣ ਸਾਰੇ ਵਾਪਸ ਆ ਰਹੇ ਨੇ ਅਰਬਾਂ ਖਰਬਾਂ ਰੁਪਿਆ ਪੰਜਾਬ ਦਾ ਵਿਦੇਸ਼ਾਂ ਚ ਚਲੇ ਗਿਆ ਕਿਉਂਕਿ ਤੇ ਰੋਜ਼ਗਾਰ ਨਹੀਂ ਤੇ ਕੰਮ ਤੰਦ ਨਹੀਂ ਹੈਗਾ ਔਰ ਹੁਣ ਪੰਜਾਬ ਦੀ ਜਿਹੜੀ ਸਰਕਾਰ ਪਿਛਲੇ 3 ਸਾਲਾਂ ਤੋਂ ਕਰਜ਼ੇ ਤੇ ਖਰਚਾ ਲਈ ਜਾ ਰਹੀ ਆ ਲਗਭਗ 4 ਲੱਖ ਕਰੋੜ ਰੁਪਏ ਕਰਜ਼ਾ ਹੋ ਗਿਆ ਇਹ ਕੇਜਰੀਵਾਲ ਕਹਿੰਦੇ ਸੀ ਨਾ ਮੇਰੇ ਕੋਲ ਹਿਸਾਬ ਹੈਗਾ ਪੈਸੇ ਦਾ ਮੈਨੂੰ ਹਿਸਾਬ ਕਰਨਾ ਆਉਂਦਾ ਹੈ ਕੀ ਹਿਸਾਬ ਕੀਤਾ ਸਵਾ ਕਰੋੜ ਸਵਾ ਲੱਖ ਕਰੋੜ ਰੁਪਇਆ ਮੇਰੇ ਪੰਜਾਬ ਦੇ ਲੋਕੋ ਧਿਆਨ ਨਾਲ ਸੁਣਿਓ ਪੱਤਰਕਾਰ ਭਰਾਵਾਂ ਨੂੰ ਕਹਿੰਦਾ ਸਵਾ ਲੱਖ ਕਰੋੜ ਰੁਪਇਆ ਹੋਰ ਕਰਜ਼ਾ ਲੈ ਲਿਆ ਉਸ ਕਰਜ਼ੇ ਨਾਲ ਕੀਤਾ ਕੀ ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਜਹਾਜ਼ ਉਡਾਏ ਉਸ ਕਰਜ਼ੇ ਨਾਲ ਕੇਜਰੀਵਾਲ ਜੀ ਦੇ ਹੈਲੀਕਾਪਟਰ ਉਡਾਏ ਉਸ ਕਰਜ਼ੇ ਨਾਲ ਗੁਜਰਾਤ, ਮੱਧਿਆ ਪ੍ਰਦੇਸ਼, ਛੱਤੀਸਗੜ੍ਹ, ਗੁਵਾ, ਉੱਤਰ ਪ੍ਰਦੇਸ਼ ਅੰਦਰ ਅਖਬਾਰਾਂ 'ਚ ਇਸ਼ਤਿਹਾਰ ਦਿੱਤੇ। ਉਸ ਪੈਸੇ ਦੇ ਨਾਲ ਪੰਜਾਬ ਦੇ ਪੈਸੇ ਨਾਲ ਦਿੱਲੀ ਜਾ ਕੇ ਇਲੈਕਸ਼ਨ ਲੜੀਆਂ। ਪੰਜਾਬ ਤੋਂ ਸ਼ਰਾਬ ਦੇ ਟਰੱਕਾਂ ਦੇ ਟਰੱਕ ਭਰ ਕੇ ਲਿਜਾ ਕੇ ਦਿੱਲੀ 'ਚ ਛੁੱਟੇ। ਇਹ ਕੰਮ ਕੀਤਾ ਜਿਨ੍ਹਾਂ ਤੁਸੀਂ ਰਾਜ ਦਿੱਤਾ ਸੀਗਾ, ਉਹਨਾਂ ਨੇ ਤੁਹਾਨੂੰ ਲੁੱਟਦੇ ਵੀ ਪਏ ਨੇ ਤੇ ਕੁੱਟਦੇ ਵੀ ਪਏ ਨੇ ਤੇ ਪੰਜਾਬੀਅਤ ਖਤਮ ਕਰਦੇ ਪਏ ਆ। ਮੈਂ ਅੱਜ ਇਸ ਮੀਡੀਆ ਦੇ ਮਾਧਿਅਮ ਤੋਂ ਤਿੰਨ ਗੱਲਾਂ ਜਾਣਕਾਰੀਆਂ ਦੇਣਾ ਚਾਹੁੰਦਾ ਹਾਂ। ਮੈਂ ਜ਼ਰੂਰ ਚਾਹੁੰਦਾ ਕਿ ਤੁਹਾਨੂੰ ਮੌਕਾ ਮਿਲੇ ਆਮ ਆਦਮੀ ਪਾਰਟੀ ਤੋਂ ਪੁੱਛੋ 12 ਸਾਲਾਂ ਚ ਆਮ ਆਦਮੀ ਪਾਰਟੀ ਨੇ ਦਿੱਲੀ ਚ ਕਿਵੇਂ ਕੀ ਕੀ ਖਤਮ ਕੀਤਾ ਹੈ ਪੰਜਾਬੀ ਟੀਚਰਾਂ ਦੀ ਭਰਤੀ ਖਤਮ ਕਰ ਦਿੱਤੀ ਅੱਜ 850 ਟੀਚਰਾਂ ਦੀਆਂ ਭਰਤੀਆਂ ਵੈਕੈਂਸੀਆਂ ਖਾਲੀ ਪਈਆਂ ਨੇ ਪੰਜਾਬੀ ਨੂੰ ਆਪਸ਼ਨਲ ਲੈਂਗੁਏਜ ਕਰਤਾ ਜਿਹੜੀ ਕਿ ਕੰਪਲਸਰੀ ਹੁੰਦੀ ਸੀ ਉਥੋਂ ਆਪਸ਼ਨਲ ਕਰ ਦਿੱਤਾ ਹਰ ਮੰਤਰੀ ਦੇ ਨਾਲ ਇੱਕ ਪੰਜਾਬੀ ਦਾ ਸਟੈਨੋ ਵਜ਼ੀਰ ਦੇ ਨਾਲ ਇੱਕ ਸਟੈਨੋ ਲੱਗਦਾ ਸੀ ਪੰਜਾਬੀ ਦਾ ਉਹ ਉਸ ਪੋਸਟ ਨੂੰ ਹਟਾ ਦਿੱਤਾ ਗਿਆ ਪੰਜਾਬੀ ਅਕੈਡਮੀ ਦਾ ਗੁਲ ਘੁੱਟਣ ਦਾ ਕੰਮ ਕੀਤਾ ਜੋ ਪੰਜਾਬੀ ਨੂੰ ਵੀ ਤੇ ਸਿੱਖੀ ਨੂੰ ਵੀ ਜੋ ਨੁਕਸਾਨ ਕੇਜਰੀਵਾਲ ਜੀ ਨੇ ਪਚਾਇਆ ਇਹ ਕੋਈ ਕੰਮ ਹੁਣ ਦਿੱਲੀ ਚ ਉਹਨਾਂ ਨੂੰ ਆ ਕੇ ਪੰਜਾਬ ਸ਼ੁਰੂ ਕਰ ਦਿੰਦਾ ਹੈ ਹੁਣ ਦੋਸਤੋ ਕੇਜਰੀਵਾਲ ਦੱਸੇਗਾ ਕਿ ਪੰਜਾਬ ਦੇ ਸਕੂਲ ਕਿਵੇਂ ਚਲਾਉਣੇ ਨੇ ਸਾਡੇ ਪੰਜਾਬ ਦੇ ਬਹਾਦਰ ਸਿੱਖਾਂ ਨੂੰ ਪੰਜਾਬੀਆਂ ਨੂੰ ਇਹ ਕੇਜਰੀਵਾਲ ਦੱਸਿਆ ਦੱਸੇਗਾ ਕਿ ਕਿਤਨਾ ਪੜਾਉਣਾ ਹੈ ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਨੇ ਦੁਨੀਆ ਨੂੰ ਪੜਾਇਆ ਜਾ ਕੇ ਸਰਦਾਰ ਸਾਹਿਬ ਕਿਨੇ ਕਿਨੇ ਦੀ ਵੇਚੀ ਨਾਲੇ ਰਾਜਵਾਸੀ ਚਲੋ ਤੁਹਾਨੂੰ ਸਭ ਨੂੰ ਪਤਾ ਮੈਨੂੰ ਕੀ ਪੁੱਛਦੇ ਜੀ ਕਲ ਸਭ ਨੂੰ ਪਤਾ ਤੇ ਮੈਨੂੰ ਪਤਾ ਨਹੀਂ ਪਤਾ ਜੀ ਤੁਸੀਂ ਦੱਸੋ ਮੈਂ ਤੁਹਾਨੂੰ ਕੀ ਪੁੱਛਦੇ ਜੀ ਮੈਂ ਕਿਹੜਾ ਮਨੀਤ ਸਿੰਘ ਨੂੰ ਪੁੱਛਦਾ ਸੀ ਸੀਸ ਮੈਚ ਦੀ ਚਰਚਾ ਸਭ ਤੋਂ ਜ਼ਿਆਦਾ ਰਹੀ ਹੈ ਕੁੱਝ ਸੀਸ ਮੈਚ ਕੌਣ ਰਹੇਗਾ ਅਜਾਤਰ ਬਨਾ ਦੀ ਗੱਲ ਹੋ ਰਹੀ ਹੈ ਸੀਸ ਮੈਚ ਅਰਵਿੰਦ ਕੇਜਰੀਵਾਲ ਜੀ ਦੀ ਯਾਦਾ ਰਹਿਣਗੀਆਂ ਇਨਸਾਨ ਕੋਈ ਨਹੀਂ ਐਸਾ ਉਹ ਰਹਿ ਹੀ ਨਹੀਂ ਸਕਦਾ ਉਹ ਐਸਾ ਲਗਜ਼ਰੀਅਸ ਕਾਰ ਆ ਬੰਦਾ ਤੇ ਆਮ ਬੰਦਾ ਤੁ ਜਾ ਕੇ ਕਮਲਾ ਜੂਗਾ ਆਟੋਮੈਟਿਕ ਪੱਖੇ ਚੱਲ ਪੈਂਦੇ ਆਵਾਜ਼ ਮਾਰੋ ਪੱਖਾ ਪੱਖਾ ਜੀ ਚੱਲੋ ਚੱਲ ਪੈਂਦਾ ਪੜਦਾ ਜੀ ਹਟੋ ਹਟ ਜਾਂਦਾ ਟਾਇਲਟ ਸੀਟ ਜੀ ਖੁੱਲੋ ਖੁੱਲ ਜਾਂਦਾ ਆਈ ਕੋ ਮਾੜਾ ਮਦਦ ਕਰ ਨਹੀਂ ਸਕਦਾ ਤੇ ਉੱਥੇ ਕਰ ਕੀ ਹੁੰਦੀ ਕੋ دیکھتے ਆ ਉਹ ਕੇ ਮਜ਼ਦੂਰੀ ਵੀ ਵੜਾਵਾਉਣਗੇ ਤਾਂ ਕਿ ਲੋਕ ਬੇਖਤ ਰਹਿਣ ਨਾ ਕਿਉਂਦਾ ਅੱਛਾ ਭਗਵੰਤ ਮਾਨ ਇੱਕ ਹੋਰ ਕਹਿ ਰਹੇ ਨੇ ਕਿ ਪੰਜਾਬ 'ਚ ਤੇ ਰਿਵਰਸ ਮਾਈਗ੍ਰੇਸ਼ਨ ਹੋ ਗਈ ਹੈ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੌਕਰੀਆਂ ਪੂਰੇ ਦੇਸ਼ 'ਚ ਸਭ ਤੋਂ ਜ਼ਿਆਦਾ ਪੰਜਾਬ ਨੇ ਭਗਵੰਤ ਮਾਨ ਹਰਨਦੀ ਸਰਕਾਰ ਨੇ ਦਿੱਤੀ ਹੈ ਪਰ ਸਭ ਤੋਂ ਰੋਜ਼ਗਾਰ ਇੱਥੇ ਆਇਆ ਮੈਂ ਦਿੱਤਾ ਦੇਖੋ ਤੁਸੀਂ ਰੋਜ਼ਗਾਰ ਰਾਗਵ ਚੱਡਣ ਰੋਜ਼ਗਾਰ ਮਿਲ ਗਿਆ ਤੁਹਾਡਾ ਮਾਹਮੰਤਰੀ ਦਾ ਕੀ ਨਾਮ ਆ ਅਭਿਸ਼ੂਦਾ ਸੰਦੀਪ ਆਟਮ ਨੂੰ ਰੋਜ਼ਗਾਰ ਮਿਲ ਗਿਆ 15 ਪਰ ਭਾਰੀ ਉੱਤੋਂ ਲਿਆ ਕੇ ਲਾ ਦਿੱਤੇ ਜੈਡ ਪਲੱਸ ਸਿਕਿਉਰਿਟੀ ਦੇ ਦਿੱਤੀ ਆਪਣੇ ਜਿਹੜਾ ਵਹਿਬਾਬਾ ਜਿਹਨੂੰ ਉੱਥੇ ਲੋਕੀ ਚਪੇੜਾਂ ਨਾਲ ਕੁੱਟਦੇ ਨੇ ਜਿਹਨੂੰ ਚਪੇੜਾਂ ਨਾਲ ਕੁੱਟਦੇ ਨੇ ਉੱਥੇ ਇੱਥੇ ਭਗਵੰਤ ਮਾਨ ਜੀ ਨੇ ਜੈਡ ਪਲੱਸ ਸਿਕਿਉਰਿਟੀ ਦੇ ਦਿੱਤੀ ਐਨੇ ਲੋਕਾਂ ਨੂੰ ਦਿੱਲੀ ਤੋਂ ਰਿਆ ਕੇ ਰੋਜ਼ਗਾਰ ਦੇ ਦਿੱਤਾ ਸੋਚਰਾ ਭਗਵੰਤ ਮਾਨ ਕਦੇ 50000 ਨੌਕਰੀਆਂ ਆਮਦਨ ਕਦੇ ਘਰਾਂ ਨੂੰ ਮਿਲੀਆਂ ਇਹ ਮਿਲ ਗਈਆਂ ਜੀ ਬਿਲਕੁਲ ਸਹੀ ਸਾਬ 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 ਸ ਇਹ ਪਤਾ ਕੀ ਗੱਲ ਆ ਕਿ ਜੋਂ ਕੌਣ ਆਏ ਨੇ ਦਿੱਲੀ ਤੋਂ ਮੈਨੂੰ ਪਰਸੋਂ ਦੱਸ ਰਹੇ ਸੀ ਮਨੀਸ਼ ਸੁਸੋਦੀਆ ਪਤਾ ਕੀ ਕੁਛ ਐਸੀ ਇੱਥੇ ਵੀ ਸੁਣ ਕੇ ਰਾਂਹ ਹੋ ਜੋਗੇ ਮਨੀਸ਼ ਸੁਸੋਦੀਆ ਕੀ ਪੁੱਛ ਰਿਹਾ ਸੀ ਕਹਿੰਦਾ ਇਹ ਜੋ ਅਭੀ ਹਮ ਕਹਿ ਸਕਤੇ ਆਂ ਕਿ ਅਬ ਹਮ ਯਹਾਂ ਸੇ ਚਾਵਲ ਲੈ ਕੇ ਜਾਏਂਗੇ ਜੋ ਚਾਵਲ ਲਗੇ ਹੋਏ ਆਂ ਉਹਨੇ ਕਹ ਰਹਿਣ ਦੇ ਕੋਈ ਸੁਣ ਦੂਗਾ ਇਹ ਕੁੱਟੂ ਗਏ ਚਾਵਲ ਨਹੀਂ ਹੈਗੇ ਜਿਹਨੂੰ ਇਹ ਨਹੀਂ ਪਤਾ ਚੌਲ ਕੀ ਹੁੰਦੇ ਨੇ ਜਿਹਨੂੰ ਇਹ ਨਹੀਂ ਪਤਾ ਧਾਨ ਕੀ ਹੁੰਦੇ ਨੇ ਜਿਹਨੂੰ ਇਹ ਨਹੀਂ ਪਤਾ ਝੋਨਾ ਕੀ ਆ ਉਹ ਕਹਿੰਦਾ ਮੈਂ ਇਹਨਾਂ ਲੋਕਾਂ ਨੂੰ ਅੱਜ ਪੜ੍ਹਾਉਂਗਾ ਇਹ ਲੋਕਾਂ ਨੇ ਦੁਨੀਆ ਨੂੰ ਘੜਾਤਾ ਇਸ ਕਰਕੇ ਉਹਨਾਂ ਦਾ ਮਕਸਦ ਕੇਵਲ ਲੁੱਟਣ ਆਏ ਸੀਗੇ ਤੇ ਜੇ ਅਜੇ ਪੰਜਾਬ ਦੇ ਲੋਕ ਨਹੀਂ ਸਮਝਣਗੇ ਇਹ ਤੁਹਾਨੂੰ ਲੁੱਟ ਕੇ ਖੋਟ ਕੇ ਤੁਹਾਡੇ ਪੰਜਾਬ ਦਾ ਨੁਕਸਾਨ ਇੰਨਾ ਕਰਕੇ ਜਾਣਗੇ ਕਿ ਇਹਨੂੰ ਬਾਅਦ ਵਿੱਚ ਬਾਤ ਕਰਨਾ ਮੁਸ਼ਕਲ ਹੋ ਜਾਵੇ ਉਹ ਕਹਿੰਦੇ ਬਦਲਾਅ ਲਿਆਉਂਦਾ ਸੀ ਬਦਲਾਅ ਬਹੁਤ ਵੱਡੇ ਪੱਧਰ ਤੇ ਲਿਆਉਂਦਾ ਹੈ ਕਿੰਨਾ ਜ਼ਰੂਰੀ ਹੈ ਇਹ ਕਿ ਇਹ ਫਾਇਦਾ ਕਰਨਗੇ ਇਹ ਬਾਤ ਕਰਦੇ ਦੇਖੋ ਦਿੱਲੀ ਸਾਡਾ ਦੇਖੋ ਖਾਲੀ ਇਹ ਲੋਕਾਂ ਦੀ ਕ੍ਰਪਸ਼ਨਾਂ ਚੈੱਕ ਕਰਮਾਣੀ ਇੱਕ ਸਾਡਾ ਇੱਕ ਇੱਕ ਵਿਸ਼ਾ ਇੱਕ ਪੈਸੇ ਲੁੱਟੇ ਉਹਦਾ ਸਾਹਬਦਾਨ ਹੈ ਲੇਕਿਨ ਅਸੀਂ ਪੋਜ਼ਿਟਿਵ ਹਾਂ

ਕੀ ਕਰਦੀਏ ਪਨਾਮਾ ਚ ਉਸ ਤਰੀਕੇ ਨਾਲ ਕਿ ਗਵਾਟਾਮਾਲਾ ਉਥੇ ਐਪ ਬਣਾਤੇ ਨੇ ਉਥੇ ਬੰਦਿਆਂ ਨੂੰ ਭੇਜਿਆ ਜਾ ਰਿਹਾ ਹੈ ਉਹਨਾਂ ਨੂੰ ਹੁਣ ਇਹ ਨਹੀਂ ਪਤਾ ਕਿ ਆਪ ਟਿਕਟਾਂ ਖਰੀਦਰੀਆਂ ਪੈਣ ਗਿਆ ਉਹਨਾਂ ਨੂੰ ਕਾ ਭਾਰਤ ਸਰਕਾਰ ਕਰੇਗੀ ਜਾਂ ਕਿਹੜੀ ਸਰਕਾਰ ਉਥੇ ਜਿਹੜੇ ਬੰਦਿਆਂ ਨਾਲ ਰਿਸ਼ਤਾ ਕਰੇਗੀ ਜਾਂ ਕਿਸੇ ਨੂੰ ਨਹੀਂ ਪਤਾ ਪਰ ਹਲੇ ਵੀ ਲੋਕ ਜਿਹੜੇ ਟਰੈਵਲ ਏਜੰਟ ਆ ਹਲੇ ਵੀ ਟੰਕੀ ਲਾ ਕੇ ਦੇ ਦੇਖੋ ਕੋਈ ਨਹੀਂ ਜੀ ਇਹ ਸਾਰੇ ਪੈਸੇ ਦੇ ਦਿੰਦੇ ਟਰੈਵਲ ਏਜੰਟ ਮਾਫ ਕਰਿਓ ਬਸ ਮੈਂ ਕਹਿਣਾ ਚਾਹੁੰਦਾ ਕਿ 90% ਟਰੈਵਲ ਏਜੰਟਾਂ ਦੀ ਤੁਹਾਨੂੰ ਆਮ ਆਦਮੀ ਪਾਰਟੀ ਦੇ ਨੇਤਾਵਾਂ ਦਾ ਫੋਟੋ ਮਿਲਦਾ ਹੁੰਦਾ ਉਹਨਾਂ ਸੁਰੱਖਣ ਉਹਨਾਂ ਦਾ ਉਹਨਾਂ ਨੂੰ ਉਹਨਾਂ ਦੇ ਕਰਕੇ ਹੀ ਉਹਨਾਂ ਨੂੰ ਕੋ ਹੱਥ ਨਹੀਂ ਪਾਉਦਾ ਬਣਾ ਤੁਸੀਂ ਦੱਸੋ ਇੰਨੇ ਬੱਚਿਆਂ ਦਾ ਇੰਨਾ ਨੁਕਸਾਨ ਹੋ ਗਿਆ ਰੁਪਏ ਦਾ ਔਰ ਉਹ ਟ੍ਰੈਵਲ ਏਜੰਟ ਗੱਡੀਆਂ ਲੈ ਕੇ ਘੁੰਮਦੇ ਫਿਰਨ ਅੱਗੇ ਪਿੱਛੇ ਪੁਲਿਸ ਲਾ ਕੇ ਘੁੰਮਦੇ ਫਿਰ ਇਹ ਤਾਂ ਸਪਸ਼ਟ ਆ ਕਿ ਉਹ ਜਿਹੜਾ ਕਰੋੜਾਂ ਰੁਪਏ ਉਹਨੇ ਇਕੱਠਾ ਕੀਤਾ ਉਹਦੇ ਚੋਂ ਭਗਵੰਤ ਮਾਨ ਸਰਕਾਰ ਕੋਲ ਪੈਸੇ ਗਏ ਨੇ ਬੱਚਿਆਂ ਦੀਆਂ ਜਿੰਦਗੀਆਂ ਉੱਜੜ ਗਈਆਂ ਨੇ ਏਜੰਟਾਂ ਨੇ ਜਿੰਦਗੀਆਂ ਉਜਾੜ ਦਿੱਤੀ ਅਸਲ ਪੰਜਾਬ 'ਚ ਜੋ ਬੰਬਲਾ ਸਟੋਰੀ ਨੇ ਕਿਉਂਕਿ ਤੁਸੀਂ ਵੀ ਚਿੰਤਾ ਚਿੰਤਾ ਦਾਗ ਕੀਤੀ ਸੀ ਪੰਜਾਬ 'ਚ ਜੋ ਬੰਬਲਾ ਸਥਾਨੇ ਤੇ ਹੋ ਰਹੇ ਨੇ ਇਹਨੂੰ ਕਿਵੇਂ ਵੇਖਦੇ ਨਹੀਂ ਹਰ ਪੰਜਾਬ 'ਚ ਕੋਈ ਲ ਜੇ ਕੰਪਲੱਸ ਦੇਖ ਰਹੇ ਜੀ ਹੈ ਕਿਥੇ ਤੇ ਤੁਹਾਨੂੰ ਖਬਰ ਛੱਪ ਜਾਂਦੀ ਮੱਭੀ ਤਾਂ ਹੈ ਤੇ ਮੈਂ ਇਸ ਗੱਲ 'ਚ ਲੰਬਾ ਚੁੱਕ ਮੇਰਾ ਅੱਜ ਕੋਈ ਮਕਸਦ ਹੈ ਨਹੀਂ ਮੈਂ ਤਾਂ ਗੁਰੂ ਸਾਹਿਬ ਦਾ ਧੰਨਵਾਦ ਕਰਨਾ ਹੈ ਬਸ ਮੈਂ ਤੁਹਾਨੂੰ ਇਹ ਜਰੂਰ ਬੇਨਤੀ ਕਰਦਾ ਕਿ ਇਹ ਲੋਕਾਂ ਤੋਂ ਸੁਚੇਤ ਹੋ ਜੋ ਦਿੱਲੀ ਲੋਕਾਂ ਨੂੰ 10 ਸਾਲ ਲੱਗੇ ਸਮਝ ਲੱਗਣ ਤੋਂ ਲੱਗਿਆ 12 ਸਾਲ ਪਰ 12 ਸਾਲ 'ਚ ਅੱਜ ਦਿੱਲੀ ਉਜੜ ਚੁੱਕੀ ਆ ਗੰਦਾ ਘਰ ਘਰ ਪਾਣੀ ਆਉਂਦਾ ਬੁਰਾ ਹਾਲ ਆ ਪੰਜਾਬ ਦੇ ਲੋਕਾਂ ਨਾਲ ਬੇਨਤੀ ਕਰਦਾ ਹਾਂ ਅੱਜ ਦੇ ਕੇਜਰੀਵਾਲ ਨੇ ਉੱਥੋਂ ਹਾਰ ਕਿਉਂ ਲਾ ਕੇ ਨਾ ਤੁਹਾਡੇ ਦੁਆਲੇ ਹੋਣਾ ਹੈ ਇਨੋਂ ਨਿਕਲਣ ਨੂੰ ਲੱਭਣਾ ਉੱਥੇ ਦੁਕਾਨੇ ਦੇ ਲਈ ਬੰਦ ਹੋ ਗਿਆ ਜੀ ਜੱਜ ਸਾਹਿਬ ਜੀ ਆਰ ਰਲਕਾਰ ਤੱਕ ਤੇ ਵਿਚਾਰ ਟਕਰਾਕ ਚੱਲਿਆ ਅਕਾਲੀ ਦੋਸਤੋ ਕਿ ਤੁਸੀਂ ਕਦੀ ਦਿੱਲੀ ਗੁਰਦੁਆਰਾ ਕੋ ਮਦਦ ਕਮੇਟੀ ਨਾਲ ਤੋਹਾਪਾ ਹੋ ਰਿਹਾ ਹੈ ਮੈਂ ਇੱਕ ਧਾਰਮਿਕ ਤੌਰ ਤੇ ਮੇਰੀ ਬੇਨਤੀ ਹੈ ਮੈਂ ਕੋਈ ਧਾਰਮਿਕ ਤੌਰ ਤੇ ਜੋ ਵੀ ਥੋੜਿਆ ਹੈ ਨਾ ਉਹ ਤੇ ਮੇਰੀ ਕੋਈ ਫਿਕਰ ਨਹੀਂ ਹੈ ਸਾਡੀ ਤਰਫ ਵੱਡੀਆਂ ਗੱਲਾਂ ਨੇ ਸ਼ਰੂਮਨੀ ਕਮੇਟੀ ਸਾਡੀ ਬਹੁਤ ਸਨਮਾਨਿਤ ਸੰਸਥਾ ਹੈ ਸਾਡੀ ਸ਼ਰਮੋਹਰ ਸੰਸਥਾ ਹੈ ਅਕਾਲ ਤਖਸਾਲ ਸ਼ਰਮੋਹਰ ਸਾਡੀ ਸਿੱਖ ਕੌਮ ਦਾ ਮਾਣ ਸਾਡਾ ਸੋਮਾ ਹੈ ਤਾਕਤ ਦਾ ਇਸ ਕਰਕੇ ਮੈਂ ਇਹ ਕੰਟਰੋਵਰਸੀ ਉਹਨਾਂ ਦੀ ਨਹੀਂ ਹੈ ਸਰਸਰੀ ਕੀ ਚਰਚਾ ਬੜੀ ਆ ਪੰਜਾਬ ਦੇ ਵਿੱਚ ਕਿ ਆਉਣ ਵਾਲੇ 27 ਜਨਵਰੀ ਦੇ ਵਿੱਚ ਸ਼੍ਰੋਮਿਕ ਕਾਲੇਦਨ ਨਾਲ ਘਟੜ ਹੋ ਸਕਦਾ ਹੈ ਭਾਜਪਾ ਜੀ ਮੈਂ ਮੈਂ ਗੱਲਾਂ ਦੇ ਉੱਤੇ ਕੁਝ ਨਹੀਂ ਹੈਗਾ ਜੀ ਸਾਡੀ ਪਾਰਟੀ ਅਕੇਲਾ ਚੋਣ ਲੜੂਗੀ ਜੋ ਪਾਰਟੀ ਨੇ 2022 ਕੀਤਾ ਸੀਗਾ ਜੋ ਪਾਰਟੀ ਨੇ 2024 ਕੀਤਾ ਸੀਗਾ ਅਸੀਂ ਇਹ ਚਾਹੁੰਦੇ ਆ ਕਿ ਅਸੀਂ ਸਿੱਧਾ ਰਾਹਤਾ ਕਾਇਮ ਕਰਕੇ ਪੰਜਾਬ ਨੂੰ ਬਾਤ ਕਰੀਏ ਪੰਜਾਬ ਦੇ ਲੋਕਾਂ ਦੇ ਮਸਲੇ ਹੱਲ ਕਰੀਏ ਸਾਡੀ ਦਈ ਆ ਪੰਜਾਬ ਦੇ ਲੋਕਾਂ ਦੇ ਚਰਨਾਂ 'ਚ ਬੇਨਤੀ ਕਰਾਂਗੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਸਾਡੀ ਭਾਵਨਾ ਸਮਝੋ ਮੈਨੂੰ ਉਮੀਦ ਆ ਕਿ ਸਾਡੀ ਭਾਵਨਾ ਨੂੰ ਸਮਝਣਗੇ ਸਰਕਾਰ ਦੀ ਭਾਵਨਾ ਨੂੰ ਸਮਝਣਗੇ ਪਰ ਸਾਡਾ ਸਾਥ ਅੱਛਾ ਸਭ ਤੋਂ ਚੀਜ਼ ਆ ਕੇਂਦਰੀ ਸਰਕਾਰ ਵੱਲੇ ਪੰਜਾਬ ਦੇ ਜਿਹੜੇ ਪੰਜਾਬ ਦੇ ਟਾਈਜ਼ ਹੋਏ ਸੀ ਕਿਉਂਕਿ ਭਵਨਪਨ ਕੈਸੀ ਸੀ ਦਿੱਲੀ ਮਾਡਲ ਵਪਾਰ ਵਾਲਾ ਵੀ ਲੈ ਕੇ ਆਵਾਂਗੇ ਤੁਸੀਂ ਉਸ ਮੈਂ ਬੈਕ ਵਿੱਚ ਨਾਲ ਜੁੜੇ ਹੋ ਤਾਂ ਉਹ ਟਾਈਜ਼ ਨੂੰ ਜਾਰੀ ਰਹਿਣਗੇ ਜੀ ਦਿੱਲੀ ਦੇ ਟਾਈਜ਼ ਸੀਗੇ ਟਾਈਜ਼ ਤੇ ਪੈਸੇ ਇਕੱਠੇ ਕਰਨਦੇ ਸੀਗੇ

ਉਹ ਪਹਿਲੇ ਕੈਬਨਿਟ ਦੇ ਫੈਸਲਾ ਕਰਕੇ ਵਿਧਾਨ ਸਭਾ ਦੇ ਪੱਟਲ ਤੇ ਲਿਆਂਦੀਆਂ ਜਾਣਗੀਆਂ ਔਰ ਤੁਹਾਨੂੰ ਅੱਜ ਪਤਾ ਲੱਗੂਗਾ ਕਿ ਤਰ੍ਹਾਂ ਸ਼ਰਾਬ ਦੇ ਘੁਟਾਲੇ ਹੋਏ ਸਾਰੇ ਘੁਟਾਲਿਆਂ ਦੀ ਉਸ ਜਾਣਕਾਰੀ ਅੱਜ ਮੈਂ ਗੱਲ ਕਹਿਣਾ ਚਾਹੁੰਦਾ ਕਿ ਕੇਜਰੀਵਾਲ ਜੀ ਔਰ ਭਗਵੰਤ ਮਾਨ ਜੀ 3 ਸਾਲ ਹੋ ਗਏ ਨੇ ਟੈਣਾ ਇੰਤਜ਼ਾਰ ਕਰ ਰਹੀਆਂ ਨੇ ਬੀਬੀਆਂ ਹਜ਼ਾਰ ਰੁਪਏ ਦਾ ਇੰਤਜ਼ਾਰ ਕਰ ਰਹੀਆਂ ਨੇ ਉਹ ਹਜ਼ਾਰ ਰੁਪਏ ਕਦੋਂ ਮਿਲੂਗਾ ਇਹ ਜਰੂਰ ਅਸੀਂ ਉਹਨੂੰ ਬੇਨਤੀ ਕਰਨਾ ਚਾਹੁੰਦੇ ਆ ਬਹੁਤ ਲੋਕ ਲਿਆ ਤੁਸੀਂ ਪੰਜਾਬ ਨੂੰ ਕਟੋ-ਕਟੋ ਸੇਬੀਆਂ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ 1000 ਰੁਪਏ ਦੀਆਂ ਉਹ 1000 ਰੁਪਏ ਤੋਂ ਉਹਦੇ ਖਾਤੇ 'ਚ ਪਾ ਦੋ ਜਿਹੜਾ ਤੁਸੀਂ ਕਿਹਾ ਸੀਗਾ ਕਿ ਕਿਸਾਨੀ ਦਾ ਕਰਜ਼ਾ ਸਾਰਾ ਅਸੀਂ ਮਾਫ਼ ਕਰਾਂਗੇ ਕੇਜਰੀਵਾਲ ਜੀ ਨੇ ਕਿਹਾ ਸੀਗਾ ਉਹ ਕਰਜ਼ਾ ਤੇ ਮਾਫ਼ ਕਰ ਦਿਓ ਮੈਂ ਇਹ ਜ਼ਰੂਰ ਬੇਨਤੀ ਕਰਦਾ ਹਾਂ ਕਿ ਜਿਹੜਾ ਤੁਸੀਂ ਕਿਸਾਨ ਦੇ ਕਰਜ਼ੇ ਮਾਫੀ ਦੀ ਗੱਲ ਕਹੀ ਸੀ ਤੁਸੀਂ ਉਹ ਕਰਜ਼ਾ ਅਜ ਤੱਕ ਕਰਜ਼ਾ ਮਾਫ਼ ਤੇ ਛੱਡੋ ਜੀ ਕਰਦਾ ਉਹਨਾਂ ਤੇ ਹੋਛਲਾ ਦਿੱਤਾ ਏ ਉਹਨਾਂ ਦਾ ਤੇ ਵਿਚੜਾ ਦਿੱਤਾ ਤੇ ਸੁਸਾਇਟੀਆਂ ਤੇ ਵਿਚੜਾ ਦਿੱਤਾ ਏ ਔਰ 1000 ਰੁਪਏ ਤੁਸੀਂ ਦੇਣ ਦੀ ਗੱਲ ਕੀਤੀ ਸੀ ਉਹ ਮਾਤਾ ਭੈਣ ਨੂੰ ਮਿਲਿਆ ਨਹੀਂ ਕੋਹਨਾਂ ਤੋਂ ਜਰੂਰ ਦਿਆ ਬਿਜਲੀ ਦੇ ਬਿੱਲਾਂ ਦੇ ਨਾਮ ਤੇ ਸੋ ਮੇਰੀ ਜਰੂਰ ਬੇਨਤੀ ਆ 1000 ਰੁਪਏ ਜਰੂਰ ਸਾਡੀਆਂ ਮਾਤਾਵਾਂ ਭੈਣਾਂ ਨੂੰ ਮਿਲਣਾ ਚਾਹੀਦਾ ਕੱਲ੍ਹ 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 ਇਸ ਵਾਲਾ ਕਾਰਨ ਇਹਦੀ ਮੈਂ ਨੂੰ ਪਤਾ ਹੀ ਨਹੀਂ ਮੈਂ ਤਾਂ ਦੱਸਿਆ ਉੱਥੋਂ ਆਏ ਨੇ ਪੰਜਾਬ ਤੋਂ ਦਿੱਲੀ ਤਵਾਏ ਨੇ ਇਹਨਾਂ ਨੂੰ ਖੁਦ ਨਹੀਂ ਪਤਾ ਇੱਥੇ ਕਿਹੜਾ ਮੈਹਿਕਮਾ ਕਿਹੜਾ ਹੈਗਾ ਕਿਹੜਾ ਨਹੀਂ ਹੈਗਾ ਹਾਲ ਦੇਖੋ ਸਰਕਾਰ ਕਹਿੰਦੀ ਅਸੀਂ ਕੰਮ ਕਰਦੇ ਪਏ ਕੰਮ ਕਿਹੋ ਜਿਹਾ ਕਰਦੇ ਪਏ ਜਿਹੜਾ ਮੈਹਿਕਮਾ ਨਹੀਂ ਐਗਜ਼ਿਸਟ ਕਰਦਾ ਉਹ ਮੈਹਿਕਮਾ ਮੰਤਰੀ ਨੂੰ ਦੇ ਦਤਾ ਫੇਰ ਪੁੱਛਦੇ ਨੇ ਸਾਡਾ ਕੰਮ ਕਿ ਹਾਲ ਕੀ ਹੁਣ ਹਾਲ ਤੇ ਹੀ ਹੋਣਾ ਹੈ ਮੰਤਰੀ ਨੂੰ ਇਹ ਨਹੀਂ ਪਤਾ ਮੇਰਾ ਮੈਹਿਕਮਾ ਕਿਹੜਾ ਮੈਹਿਕਮੇ ਦਾ ਨਾਮ ਨਹੀਂ ਹੈਗਾ ਨਾ ਮੈਹਿਕ ਮੇਰਾ ਸਟਾਫ ਹੈਗਾ ਨਾ ਮੈਹਿਕਮੇ ਦੀ ਕੋਈ ਅਫਸਰ ਅ퍼 ਮੈਹਿਕਮਾ ਹੈਗਾ ਫਿਰ ਕੈਬਨਿਟ ਮੰਤਰੀ ਦਾ ਰੈਂਕ ਉਹਨੂੰ ਮਿਲਿਆ ਅਜ ਤੱਕ ਨਹੀਂ ਲੁੱਟਣ ਆਇਨ ਮਤਸੀਆ ਕੋ 300 ਦਿੱਤਾ ਇਹਨਾਂ ਨੇ ਮੈ ਬਾਬ ਨੂੰ ਜਿਹੜਾ ਜੈਡ ਪਲੱਸ ਸਿਕਿਉਰਟੀ ਦਿੱਤੀ ਇਹਨਾਂ ਲੁੱਟਣ ਆਏ ਦੋਹੀਆਂ ਤੇ ਲੁੱਟਦੇ ਅੱਛਾ ਦਿੱਲੀ ਤੇ ਪੰਜਾਬ ਚ ਕਿਵੇਂ ਮੁਕਾਦਮਾ ਕਰਦੇ ਨੇ ਨਵਿੰਦਰ ਪਾਲ ਅੱਜ ਦੇ ਲਈ ਬੜਾ ਖਿਸਾਬ ਕਰ ਆਏ ਸਾਰੇ ਸਾਰੇ ਇਸ ਜਿਹੜੇ ਮੁੱਦੇ ਨੇ ਬੜੇ ਪੱਖ ਦੇ ਮੁੱਦੇ ਨੇ ਇਹਨਾਂ ਦੇ ਉੱਤੇ ਜਨਤਾਕ ਸਾਡੀ ਸਰਕਾਰ ਸੰਜੀਦਗੀ ਨਾਲ ਕੰਮ ਕਰਦੀ ਵੀ ਇੱਕ ਵਾਰ ਨਹੀਂ ਦੋ ਵਾਰ ਪੂਰੀ ਵਾਰ ਸਵਾਲ ਕਰਦਾ ਆਸਾਨੀ ਦੀ ਮੀਟਿੰਗ ਆ ਠੀਕ ਹੈ ਜੀ ਦੇਖੋ ਕੈਂਸਰ ਦੀ ਸਰਕਾਰ ਮੰਤਰੀਆਂ ਮੰਤਰੀ ਆ ਕੇ ਗੱਲ ਕਰ ਰਹੇ ਆ ਉਹਨਾਂ ਦੀ ਗੱਲਬਾਤ ਕਿਹੜੀ ਨੀਤੀ ਜਾਣਕਾਰੀ ਨਹੀਂ ਪਰ ਮੈਂ ਇਹ ਜ਼ਰੂਰ ਕਹਿਣਾ ਕਿ ਹੱਲ ਕੱਢਣਾ ਚਾਹੀਦਾ ਔਰ ਹੱਲ ਨਿਕਲੇ ਅੱਛਾ ਆਪ ਜੀ ਸਵਾਲ ਹੈ ਕੇਂਦਰੀਵਾਲ ਕੈਂਦੇਸੀ ਕੇ ਐਕਸ ਜਨਮ ਜੋ ਬੀਜੇਪੀ ਸਾਨੂੰ ਲਈ ਕਰ ਸਕਦੀ ਹੈ ਉਹ ਜੀ ਧਿਆਨ ਚੋ ਜਾਓ ਮੈਨੂੰ ਪਤਾ ਨਹੀਂ ਬੀਜੇਪੀ ਨੇ ਦੂਜਾ ਜਨਮ ਲਿਆ ਕਿ ਉਹਨੇ ਪਹਿਲੇ ਬਰਿਆਂ ਲਿਆ ਨਹੀਂ ਪਤਾ ਨਹੀਂ ਲੇਕਿਨ ਸਾਹਿਬ ਜੀ